ਕੋਸ਼ਿਸ਼ ਕੀਤੀ ਗਿਆ ਬਵਾ ਲੋਕੀ ਜਿਹੜੀ ਚਲਾਈ ਗਈ ਹੈ ਸਰਕਲ ਜੂਨੀਅਰ ਕਮੈਸਰ

ਇਹ ਸਾਰੇ ਉਸ ਤੋਂ ਬੈਕਸਿੰਗ ਕੋ ਦਿੱਤਾ ਆਰੇ ਆਰੇ ਕੁਝ ਪਤਾ ਚੱਲਿਆ ਜੀ ਕੌਣ ਸੀ ਕਿਹੜਾ ਸਖਸੀ ਏਡੇ ਵੱਡੇ ਸੁਰੱਖਿਆ ਘੇਰੇ ਨੂੰ ਤੋੜ ਕੇ ਨਹੀਂ ਜੀ ਸੁਰੱਖਿਆ ਘੇੜਾ ਵੇਖੋ ਇਸ ਇਹ ਇੱਕ ਗੁਰੂ ਘਰ ਦੀ ਸੰਗਤ ਆ ਗੁਰੂ ਘਰ ਦੀ ਸੰਗਤੀ ਰੂਪ ਲੈ ਕੇ ਕੋਈ ਬੰਦਾ ਇਹੋ ਜਿਹਾ ਗਨਾਹ ਕਰੇ ਗੁਰੂ ਘਰ ਦੇਖੋ ਨਾ ਆਪਾਂ ਸੰਗਤਾਂ ਨੂੰ ਡੱਕ ਨਹੀਂ ਸਕਦੇ ਉਹ ਬੰਦਾ ਗਿਆ ਅੰਦਰ ਨੂੰ ਮੱਥਾ ਟੇਕਣ ਗਿਆ ਅਸੀਂ ਉਹਨੂੰ ਕਹਿ ਲਏ ਜੀ ਰੋਕ ਦੀਏ ਕਿਸੇ ਨੂੰ ਅਸੀਂ ਸੰਗਤੀ ਰੂਪ ਦੇ ਡੱਕ ਨਹੀਂ ਸਕਦੇ ਕੋਈ ਲੈ ਲੈ ਸਰ ਖੋਲ ਖਾਮ ਕੀ ਹੋਈਏ ਬੰਦੇ ਦੀ ਪਛਾਣ ਕੀ ਹੋਈਏ ਜੀ ਮੈਂ 1 ਮਿੰਟ ਜੀ 1 ਮਿੰਟ ਪਲੀਜ਼ ਮੈਂ ਤੁਹਾਨੂੰ ਦੁਬਾਰਾ ਰਿਪੀਟ ਕਰ ਰਿਹਾ ਜੀ ਸਾਡੀ ਪੁਲਿਸ ਦੀ ਜਿਹੜੀ ਅਲਰਟਨੈਸ ਹੈ ਔਰ ਜਿਹੜੀ ਡਿਪਲॉयਮੈਂਟ ਸੀ ਉਹਦੇ ਕਰਕੇ ਇਹ ਸਾਡੀ ਜਿਹੜਾ ਅਟੈਕ ਕੀਤਾ ਗਿਆ ਦੀ ਕੋਸ਼ਿਸ਼ ਕੀਤੀ ਗਈ ਅਟੈਕ ਦੀ ਉਹਨੂੰ ਫਾਇਲ ਕੀਤਾ ਗਿਆ ਸਾਡੇ ਮੁਲਾਜ਼ਮ ਰਿਸ਼ਪਾਲ ਸਿੰਘ ਜਸਪੀਰ ਤੇ ਪਰਮਿੰਦਰ ਇਹ ਤਿੰਨ ਬੰਦਿਆਂ ਨੇ ਬੜਾ ਅਲਰਟਨੈਸ ਦਾ ਸਬੂਤ ਦਿੱਤਾ ਔਰ ਇਹ ਜਿਹੜੀ ਵੀ ਅਟੈਂਪਟ ਸੀਗੀ ਉਹਨੂੰ ਫਾਇਲ ਕੀਤਾ ਗਿਆ ਇਹ ਚ ਨਰੈਨ ਸਿੰਘ ਚੋੜਾ ਜੋ ਕਿ ਪੁਰਾਣਾ ਕ੍ਰਿਮੀਨਲ ਰਿਕਾਰਡ ਵੀ ਉਹਨਾਂ ਦਾ ਕਾਫੀ ਔਰ ਉਹਨਾਂ ਨੂੰ ਗ੍ਰਿਫਤਾਰ ਕੀ ਉਹਦੀ ਗ੍ਰਿਫਤਾਰੀ ਕੀਤੀ ਗਈ ਹੈ ਪਰਚਾ ਦਰਜ ਕੀਤਾ ਗਿਆ ਹੈ ਔਰ ਉਖਤਾ ਇੰਤਜ਼ਾਮ ਸੀਗੇ ਸਰ ਸੁਖਵੀਰ ਸਿੰਘ ਬਾਦਲ ਦੀ ਸਕਿਉਰਟੀ ਦੇ ਜੇ ਆਪਾਂ ਗੱਲ ਕਰੀਏ ਤੇ ਇੱਕ ਏਆਈਜੀ ਲੈਵਲ ਦੇ ਬੰਦੇ ਇਨਚਾਰਜ ਨੇ ਜੋ ਕਿ ਐਸਐਸਪੀ ਰੈਂਕ ਹੈ ਦੋ ਐਸਪੀਜ਼ ਦੋ ਡੀਐਸਪੀਜ਼ ਔਰ ਪੌਣੇ 200 ਦੇ ਕਰੀਬ ਸਿਵਲ ਡਿਪਲॉयਮੈਂਟ ਸਾਡੀ ਇਸ ਕੰਪਲੈਕਸ ਦੇ ਵਿੱਚ ਹੈ ਕਿਉਂਕਿ ਤੁਹਾਨੂੰ ਪਤਾ ਹੈ ਕਿ ਇੱਥੇ ਅਸੀਂ ਫ੍ਰਿਸਕਿੰਗ ਵਗੈਰਾ ਸੰਗਤ ਹੀ ਨਹੀਂ ਕਰ ਸਕਦੇ ਧਾਰਮਿਕ ਭਾਵਨਾਵਾਂ ਕਰਕੇ ਉਹਦੇ باوجود ਵੀ ਬੜਾ ਫੂਲ ਪ੍ਰੂਫ ਅਰੇਂਜਮੈਂਟ ਸੀਗੇ ਔਰ ਜਦੋਂ ਹੀ ਨੋਟਿਸ ਕੀਤਾ ਗਿਆ ਪੁਲਿਸ ਨੇ ਐਕਟ ਕੀਤਾ ਔਰ ਸਾਡੇ ਮੁਲਾਜ਼ਮਾ ਨੇ ਸਾਰੀ ਜਿਹੜੀ ਘਟਨਾ ਨੂੰ ਪਹਚਾਇਆ ਮੁਫੀ ਸਾਹਿਬ ਸਰ ਸਿੱਧੀ ਗੋਲੀ ਮਾਰੀ ਗਈ ਹੈ ਸਿੱਧੀ ਗੋਲੀ ਮਾਰਨ ਦੀ ਕੋਸ਼ਿਸ਼ ਸੀ ਜੇ ਮੁਲਾਜ਼ਮ ਅਲਰਟ ਨਾ ਹੁੰਦੇ ਤਾਂ ਵੱਡੀ ਘਟਨਾ ਚੁਗੀ ਦੇਖੋ ਮੁਲਾਜ਼ਮਾਂ ਦੀ ਅਲਰਟਨੈਸ ਦਾ ਡਿਊਟੀ ਵੀ ਹੈ ਸਾਡੀ ਔਰ ਮੈਂ ਇਸ ਗੱਲ ਦੀ ਉਹਨਾਂ ਦੀ ਸ਼ਾਬਾਸ਼ ਵੀ ਦਿੰਨਾ ਕਿ ਬੜਾ ਜੋ ਉਹਨਾਂ ਨੂੰ ਡਿਊਟੀ ਦਿੱਤੀ ਗਈ ਸੀ ਉਹ ਵੈਲ ਬਰੀਫਡ ਸੀਗੀ ਸਾਰੀ ਫੋਰਸ ਪੁਲਿਸ ਸਿੰਘ ਬਾਦਲ ਹੋਣਾ ਦਾ ਸਾਥੀਆਂ ਨੇ ਪਹਿਲਾਂ ਹੀ ਕਿਹਾ ਕਿ ਪੁਲਿਸ ਨੇ ਪਹਿਲਾਂ ਅਲਰਟ ਕਰ ਦਿੱਤਾ ਸੀਗਾ ਕਿ ਅੱਜ ਕੁਛ ਨਾ ਕੁਛ ਹੋਏਗਾ ਅਲਰਟ ਤੇ ਰਹੋ ਸਰ ਕੋਈ ਇਨਪੁਟ ਸੀਗੀ ਪਹਿਲਾਂ ਤੋਂ ਨਹੀਂ ਪਹਿਲਾਂ ਕੋਈ ਦੇਖੋ ਸਾਡੇ ਕੋਲ ਦੇਖੋ ਭਾਈ ਸਾਹਿਬ ਕਿਸੇ ਵੀ ਪ੍ਰੋਟੈਕਟਿਵ ਦੀ ਜਿਹੜੀ ਥ੍ਰੈਟ ਪਰਸੈਪਸ਼ਨ ਉਹਨੂੰ ਦੇਖ ਕੇ ਹੀ ਡਿਪਲॉयਮੈਂਟ ਕੀਤੀ ਜਾਂਦੀ ਹੈ ਕੋਈ ਵੀ ਜਿਹੜੇ ਥ੍ਰੈਟਨ ਪਰਸਨ ਹੁੰਦੇ ਆ ਸੋ ਉਹਦੇ ਮੁਤਾਬਕ ਅਸੀਂ ਕਾਫੀ ਹੈਵੀ ਡਿਪਲੋਇਮੈਂਟ ਜਿਵੇਂ ਤੁਹਾਡਾ ਨਾਲ ਸ਼ੇਅਰ ਕੀਤੀ ਹੈ ਆਲਰੇਡੀ ਹੋ ਕੀਤੀ ਹੋਈ ਹੈ ਉਹਨਾਂ ਨਾਲ ਕੋਈ ਹੋਰ ਕੰਦੇ ਆਗੇ ਸੀ ਗੱਲਾਂ ਸੀ ਉਹ ਸਾਰੀ ਗੱਲ ਉਹਨਾਂ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ ਤੁਹਾਡਾ ਨਾਲ ਸ਼ੇਅਰ ਕੀਤੀ ਜਾਏਗੀ ਪੰਜ ਚਾਰ ਜਿੱਥੇ ਆਸ-ਪਾਸ ਚੈਕਿੰਗ ਵਗਰਾ ਵਾਸਤੇ ਇਹਦਾ ਕੋਈ ਨਾਕਾਬੰਦੀ ਵਾਸਤੇ ਭਾਈ ਸਾਹਿਬ ਸਾਰਾ ਰੂਟ ਸਿਕਿਉਰਿਟੀ ਅਰੇਂਜਮੈਂਟਸ ਪਰ ਪਲੇਸ ਨੇ ਉਹਨੂੰ ਦੱਸਿਆ 120 ਬੰਦਾ ਆਲਰੇਡੀ ਲੱਗਿਆ ਹੋਇਆ ਹੈ ਸਿਵਲ ਪਾਰਚਾ ਚਾਚ ਔਰ ਹਾਈ ਮੈਂਡਾ ਸੀਨੀਅਰ ਆਫਿਸਰਜ਼ ਇਨਚਾਰਜ ਨੇ ਸੋ ਸਾਰੀ ਸਿਕਿਉਰਿਟੀ ਫੂਲ ਪ੍ਰੂਫ ਹੈ ਉਹਦਾ ਹੀ ਨਤੀਜਾ ਕਿ ਜਿਹੜੀ ਹੈ ਜੋ ਵੀ ਇਸ਼ਾਰਤ ਕਰਨ ਦੀ ਕੋਸ਼ਿਸ਼ ਕੀਤੀ ਉਹਨੂੰ ਫਾਇਲ ਕੀਤੀ ਜੀ ਨਰਾਇਣ ਚੋੜਾ ਨਾਮ ਦੱਸਿਆ ਜਾ ਰਿਹਾ ਪਹਿਲਾਂ ਵੀ ਕਈ ਮਾਮਲੇ ਜਿਹੜੇ ਨੇ ਉਹਨਾਂ ਤੇ ਦਰਜ ਨੇ ਤਾਂ ਜਿਹੜੀ ਸੰਗਤ ਦੇਖ ਰਹੀ ਹੈ ਪੂਰੇ ਵਰਲਡ ਦੇ ਵਿੱਚ ਸੰਗਤ ਦੇਖ ਰਹੀ ਹੈ ਕਈ ਐਨ ਆਰ ਆਈ ਵੀ ਸਾਡੇ ਹੈਗੇ ਨੇ ਕੋਈ ਅਪੀਲ ਕਰਨਾ ਚਾਹੁੰਦੇ ਹੋ ਕਿਉਂਕਿ ਕਿਤੇ ਨਾ ਕਿਤੇ ਸਹਿਮ ਦਾ ਮਾਹੌਲ ਜ਼ਰੂਰ ਬਣ ਚੁੱਕਿਆ ਹੈ ਇਸ ਵਾਰ ਦਾ ਤੋਂ ਬਾਅਦ ਦੇਖੋ ਭਾਈ ਸਾਹਿਬ ਮੈਂ ਤਾਂ ਇਹ ਕਹਿਣਾ ਕਿ ਗੁਰੂ ਸਾਹਿਬ ਦੀ ਧਰਤੀ ਤੇ ਆਪਾਂ ਬੈਠੇ ਆਂ ਸੇਵਾ ਕਰ ਰਹੇ ਆਂ ਆਪਾਂ ਨੂੰ ਸਾਰਿਆਂ ਨੂੰ ਆਪਣਾ ਕਾਨੂੰਨ ਦੀ ਆਦਰ ਕਰਨਾ ਚਾਹੀਦਾ ਹੈ ਔਰ ਗੁਰੂ ਘਰ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਨੂੰ ਸੋਚਣਾ ਹੀ ਪਾਪ ਹੈ ਮੇਰੇ ਮੁਤਾਬਕ ਸੋ ਮੈਂ ਸਾਰੀ ਸੰਗਤ ਨੂੰ ਅਪੀਲ ਕਰਦਾ ਕਿ ਸਾਡਾ ਵੀ ਇਸ ਤਰ੍ਹਾਂ ਹੀ ਸਹਿਯੋਗ ਦੇਣ ਕਿਉਂਕਿ ਇੱਥੇ ਡਿਪਲॉयਮੈਂਟ ਅਸੀਂ ਵਰਦੀ 'ਚ ਬਿਲਕੁਲ ਨਹੀਂ ਕਰ ਸਕਦੇ ਔਰ ਫ੍ਰਿਸਕਿੰਗ ਵੀਰੇ ਨਹੀਂ ਕਰ ਸਕਦੇ ਸਰ ਨਰੈਨ ਸਿੰਘ ਚੋੜਾ ਨਾਮ ਦੱਸਿਆ ਜਾ ਰਿਹਾ ਕੀ ਰਿਕਾਰਡ ਕੀ ਇਹ ਪਿਛਲਾ ਕ੍ਰਿਮੀਨਲ ਰਿਕਾਰਡ ਦਿੱਤੀ ਹੈ ਨਰੈਨ ਸਿੰਘ ਚੋੜਾ ਜਿਹਦਾ ਵੀ ਜਫਾ ਪਾਇਆ ਉਸ ਨੂੰ ਮੈਂ ਤੁਹਾਨੂੰ ਉਹੀ ਦੱਸ ਰਿਹਾ ਜੀ ਤਿੰਨ ਮੁਲਾਜ਼ਮ ਸੀ ਰਿਸ਼ਪਾਲ ਸਿੰਘ ਜਸਵੀਰ ਤੇ ਪਰਮਿੰਦਰ ਉਹਨਾਂ ਤਿੰਨਾਂ ਨੇ ਬਹੁਤ ਵਧੀਆ ਬਾਖੂਬੀ ਆਪਣੀ ਡਿਊਟੀ ਨਿਭਾਈ ਆ ਜਿਸ ਦੇ ਨਾਲ ਕੇ ਬੜਾ ਵੱਡਾ ਪਛਾਵ ਹੋਇਆ ਸਰ ਨਰੇਂਦਰ ਸਿੰਘ ਚੋੜਾ ਨਾਮ ਅਜੇ ਇੱਕੋ ਹੀ ਜਿਹੜਾ ਖੋਲ ਮਿਲਿਆ ਉਹਨੂੰ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਤੁਹਾਨੂੰ ਸ਼ੇਅਰ ਕਰਾਂਗੇ ਜੀ ਸਰ ਇੱਕ ਸਵਾਲ ਹੈ ਨਰੇਂਦਰ ਸਿੰਘ ਚੋੜਾ ਨਾਮ ਦੱਸਿਆ ਜਾਣਾ ਕੀ ਪਿਛਲਾ ਅਪਰਾਧਿਕ ਰਿਕਾਰਡ ਕੀ ਹੈ ਦੇਖੋ ਉਹ ਕਾਫੀ ਮੁਕਦਮੇ ਉਹਨਾਂ ਦੇ ਪੁਰਾਣੇ ਦਰਜ ਹੈ ਔਰ ਕਾਫੀ ਐਕਸਪਲੋਸਿਵ ਵਗੈਰਾ ਵੀ ਤੇ ਹੋਰ ਚੀਜ਼ਾਂ ਵੀ ਆਰਮਜ਼ ਦੀ ਬਰਾਮਦਗੀ ਪੁਰਾਣੇ ਟਾਈਮ ਤੇ ਹੈਗੀ ਉਹ ਸਾਰਾ ਅਸੀਂ ਰਿਕਾਰਡ ਦੇਖ ਰਹੇ ਹਾਂ ਜਿਹੜੇ ਬੰਦੇ ਨਾਲ ਸਬੰਧ ਜਾਂ ਜਿੱਥੇ ਬੰ ਦੇਖੋ ਇਹ ਜੇ ਕਹਿਣਾ ਮੈਂ ਤੁਹਾਨੂੰ ਦੇਖ ਕੇ ਦੱਸਾਂਗਾ ਜੇ ਤਾਂ ਆਪਾਂ ਮੌਕਾ ਹੀ ਦੇਖ ਰਹੇ ਆ ਤੇ ਤੁਹਾਡਾ ਪ੍ਰੀਲੀਮਿਨਰੀ ਜਿਹੜੀ ਹੈ ਵੀوز ਸ਼ੇਅਰ ਕਰ ਰਹੇ ਆ ਠੀਕ ਹੈ ਹਿੰਦੀ ਹਿੰਦੀ ਚ ਕਰ ਲਈ